ਖੂਨ ਕਹਾਣੀ, ਪ੍ਰਿੰਸੀਪਲ ਸੁਜਾਨ ਸਿੰਘ। ਮੈਂ ਜ਼ਿਲ੍ਹੇ ਅੰਬਾਲੇ ਦੇ ਇੱਕ ਪਿੰਡ ਦੇ ਨਿੱਕੇ ਜਿਹੇ ਮਹਾਂਵਿਦਿਆਲੇ ਦਾ ਅਧਿਆਪਕ ਸਾਂ। ਮੈਂ ਉੱਥੋਂ ਅੰਬਾਲੇ ਜਾਣਾ ਸੀ, ਇੱਕ ਕਾਨਫ਼ਰੰਸ ਦੇਖਣ, ਇੱਕ ਮਿੱਤਰ ਨੂੰ ਮਿਲਣ, ਡਾਕਟਰ ਨੂੰ ਦੰਦ ਦਿਖਾਉਣ ਤੇ ਖ਼ਬਰੇ ਹੋਰ ਕੀ-ਕੀ ਕਰਨ, ਜੋ ਹੁਣ ਮੈਨੂੰ ਯਾਦ ਨਹੀਂ। ਜਿਸ ਸਟੇਸ਼ਨ ਤੋਂ ਮੈਂ ਗੱਡੀ ਚੜ੍ਹਨਾ ਸੀ, ਉਹ ਕੋਈ ਪੰਜ ਕੁ ਮੀਲ ਦੀ ਵਿੱਥ 'ਤੇ ਸੀ। ਮੈਂ ਤਪਦੇ ਸੂਰਜ ਦੀ ਦੁਪਹਿਰ ਵਿੱਚ ਦੋ ਕੁ ਮੀਲ ਪੈਂਡਾ ਕਰ ਚੁੱਕਾ ਸਾਂ, ਜਦ ਪਹੇ ਵਿੱਚ ਮੈਨੂੰ ਦੋ ਅੰਨ੍ਹੇ ਟੋਹਣੀ ਨਾਲ ਰਾਹ ਟੋਹ-ਟੋਹ ਕੇ ਤੁਰੇ ਜਾਂਦੇ ਦਿਸੇ। ਮੈਂ ਕੋਲੋਂ ਲੰਘ ਹੀ ਤੁਰਿਆ ਸਾਂ, ਜਦ ਉਹਨਾਂ ਵਿੱਚੋਂ ਅਗਲੇ ਨੇ ਅੰਮ੍ਰਿਤਸਰੀ ਪੰਜਾਬੀ ਵਿੱਚ "ਸਰਦਾਰ ਜੀ" ਕਹਿ ਕੇ ਆਵਾਜ਼ ਮਾਰੀ। ਮੈਂ ਹੈਰਾਨ ਹੋ ਕੇ ਖੜੋ ਗਿਆ। "ਕਿੱਥੇ ਜਾਣਾ ਜੇ ਸਰਦਾਰ ਜੀ?" ਉਸ ਫੇਰ ਪੁੱਛਿਆ। ਮੈਂ ਹੈਰਾਨ ਸਾਂ ਕਿ ਉਹ ਮੈਨੂੰ ਸਰਦਾਰ ਜੀ ਦੀ ਥਾਂ ਮੀਆਂ ਜੀ ਕਿਉਂ ਨਹੀਂ ਕਹਿੰਦਾ, ਜਦ ਕਿ ਉਹਦੀਆਂ ਅੱਖਾਂ ਵਿੱਚ ਡੇਲੇ ਹੀ ਨਹੀਂ ਸਨ। ਪਰ ਖ਼ੈਰ, ਮੈਂ ਉੱਤਰ ਦਿੱਤਾ, "ਨਾਗਵੇਂ ਟੇਸ਼ਨ।" "ਗੱਡੀ ਆਉਣ ਵਿੱਚ ਕਿੰਨਾ ਵਕਤ ਹੈ?" ਉਸ ਕੁਝ ਅਧੀਨਗੀ ਜਿਹੀ ਨਾਲ ਪੁੱਛਿਆ। ਮੈਂ ਕੋਟ ਦੀ ਬਾਂਹ ਖਿੱਚ ਕੇ ਘੜੀ ਦੇਖਦਿਆਂ ਕਿਹਾ, "ਚਾਲੀ ਕੁ ਮਿੰਟ।" ਫੇਰ ਉਸੇ ਅੰਨ੍ਹੇ ਨੇ ਮਿੰਨਤ ਨਾਲ ਕਿਹਾ, "ਸਰਦਾਰ ਜੀ, ਜੇ ਤਕਲੀਫ਼ ਨਾ ਮੰਨੋ ਤਾਂ ਸਾਨੂੰ ਵੀ ਉੱਥੇ ਲੈ ਚੱਲੋ। ਇਸ ਤਰ੍ਹਾਂ ਤੇ ਅਸੀਂ ਪਹੁੰਚ ਨਹੀਂ ਸਕਦੇ।" ਮੈਨੂੰ ਤਰਸ ਆ ਗਿਆ ਤੇ ਮੈਂ ਗਰਮੀ ਤੋਂ ਬਚਣ ਲਈ ਕੋਟ ਬਾਂਹ ਉੱਤੇ ਪਾ ਕੇ ਉਸ ਦੀ ਡੰਗੋਰੀ ਫੜ ਲਈ। ਟੋਇਆਂ-ਟਿੱਬਿਆਂ ਤੋਂ ਬਚਾਉਂਦਾ, ਵਕਤ ਦੀ ਤੰਗੀ ਨੂੰ ਸਮਝਦਾ, ਮੈਂ ਆਪਣੀ ਤੇਜ਼ ਚਾਲੇ ਤੁਰਨ ਲੱਗ ਪਿਆ। ਰਾਹ ਵਿੱਚ ਮੈਂ ਪੁੱਛਿਆ, "ਯਾਰ ਸੂਰਮਾ ਸਿਆਂ, ਤੂੰ ਕਿਵੇਂ ਪਛਾਣ ਲਿਆ ਕਿ ਮੈਂ ਸਿੱਖ ਹਾਂ?" ਉਸ ਥੋੜ੍ਹਾ ਜਿਹਾ ਹੱਸ ਕੇ ਕਿਹਾ, "ਤੁਹਾਡੇ ਬੂਟਾਂ ਦੀ ਚਾਲ ਤੋਂ।" "ਹੱਛਾ!" ਮੈਂ ਹੈਰਾਨੀ ਨਾਲ ਕਹਿ ਹੀ ਰਿਹਾ ਸਾਂ ਕਿ ਉਹ ਛੇਤੀ ਹੀ ਮੁੜ ਕੇ ਬੋਲਿਆ, "ਤੁਸੀਂ ਅੰਬਰਸਰੀਏ ਹੋ, ਲੰਮੇ ਹੋ, ਪਤਲੇ ਹੋ ਤੇ ਨਾਲੇ ਕੁਝ ਸ਼ੌਕੀਨ ਜਿਹੇ ਜਾਪਦੇ ਹੋ।" ਮੈਂ ਪੈਰੋਂ ਪੈਰ ਵਧਦੀ ਹੈਰਾਨੀ ਨੂੰ ਦਬਾਉਂਦਿਆਂ ਕਿਹਾ, "ਉਹ ਕਿੱਦਾਂ?" "ਸਰਦਾਰ ਜੀ, ਤੁਹਾਡੀ ਬੋਲੀ ਦੱਸਦੀ ਹੈ।" ਮੈਂ ਸਮਝ ਗਿਆ ਕਿ ਇਹ ਕੋਈ ਮਾਮੂਲੀ ਆਦਮੀ ਨਹੀਂ ਅਤੇ ਫੇਰ ਪੁੱਛਿਆ, "ਯਾਰੋ, ਜਾਣਾ ਕਿੱਥੇ ਜੇ?" ਦੂਜਾ ਸੂਰਮਾ, ਜੋ ਹਾਲੀ ਤੱਕ ਨਹੀਂ ਸੀ ਬੋਲਿਆ, ਬੜੀ ਸੁਰੀਲੀ ਆਵਾਜ਼ ਨਾਲ ਕਹਿਣ ਲੱਗਾ, "ਸਰਦਾਰ ਜੀ, ਅੰਬਾਲੇ।" "ਕੀ ਕਰਨ?" "ਕਾਨਫ਼ਰੰਸ ਵਿੱਚ ਸਰਦਾਰ ਜੀ। ਉੱਥੇ ਇੱਕ ਕਾਨਫ਼ਰੰਸ ਹੋਣੀ ਹੈ, ਉੱਥੇ ਰਾਗ ਵੀ ਹੋਣਗੇ, ਅਸੀਂ ਉੱਥੇ ਜਾਵਾਂਗੇ।" "ਹੱਛਾ, ਤੁਸੀਂ ਰਾਗੀ ਹੋ?" ਪਹਿਲੇ ਨੇ ਕਿਹਾ। "ਨਹੀਂ ਜੀ, ਐਵੇਂ ਮਾਮੂਲੀ ਠੀਹਾ-ਠੱਪਾ ਕਰ ਲਈਦਾ ਏ।" ਇਸ ਤਰ੍ਹਾਂ ਰਾਗ ਉੱਤੇ ਗੱਲਾਂ ਛਿੜ ਪਈਆਂ, ਜਿਸ ਦੇ ਦੌਰਾਨ ਵਿੱਚ ਉਹਨਾਂ ਮੈਨੂੰ ਦੱਸਿਆ ਕਿ ਰਾਗ ਕੀ ਹੈ, ਗੁਰਬਾਣੀ ਤੇ ਰਾਗ ਦਾ ਕੀ ਸੰਬੰਧ ਹੈ, ਗੁਰਬਾਣੀ ਵਿੱਚ ਰਾਗ ਨਾਲ ਘਰੂ ਅੱਖਰ ਦਾ ਕੀ ਅਰਥ ਹੈ, ਸੁਰ ਕੀ ਹੁੰਦੀ ਹੈ, ਤਾਲ ਕੀ ਹੈ, ਸੁਰ-ਤਾਲ ਇਕੱਠੇ ਕਿਵੇਂ ਲੱਗਦੇ ਹਨ, ਇੱਕ ਰਾਗ ਦਾ ਦੂਜੇ ਰਾਗ ਨਾਲ ਫ਼ਰਕ ਕਿਵੇਂ ਬਣਦਾ ਹੈ, ਮੋਟੇ-ਮੋਟੇ ਰਾਗਾਂ ਦੇ ਗਾਣ ਦੇ ਸਮੇਂ ਕਿਹੜੇ ਹੁੰਦੇ ਹਨ ਅਤੇ ਰੁੱਤਾਂ ਕਿਹੜੀਆਂ, ਆਦਿ।
ਉਹਨਾਂ ਨੇ ਬਜ਼ਾਰੀ ਰਾਗੀਆਂ, ਚਿਮਟਾ ਪਾਰਟੀਆਂ ਤੇ ਆਮ ਗ਼ਜ਼ਲਾਂ ਗਾਣ ਵਾਲਿਆਂ ਉੱਤੇ ਕਰੜੀ ਪੜਚੋਲ ਕੀਤੀ। ਜਿਹੜੀ ਥੋੜ੍ਹੀ-ਬਹੁਤੀ ਰਾਗ ਦੀ ਮੈਨੂੰ ਸਮਝ ਸੀ, ਉਸ ਤੋਂ ਉਹ ਸੱਚੇ ਪ੍ਰਤੀਤ ਹੋਣ ਲੱਗ ਪਏ। ਅੰਬਾਲੇ ਜਾ ਕੇ ਗਾਣ ਦਾ ਉਤਸ਼ਾਹ ਤੇ ਉਮਾਹ ਉਹਨਾਂ ਵਿੱਚ ਬਹੁਤ ਸੀ। ਸਟੇਸ਼ਨ ਤੋਂ ਅੱਧ ਕੁ ਮੀਲ ਦੀ ਵਿੱਥ 'ਤੇ ਦੂਜੇ ਸੂਰਮੇ ਨੇ ਸਾਡੇ ਕਦਮਾਂ ਦੀ ਤਾਲ 'ਤੇ ਬੰਨ੍ਹ ਕੇ ਇੱਕ ਚੀਜ਼ ਗਾਉਣੀ ਸ਼ੁਰੂ ਕਰ ਦਿੱਤੀ। ਹਿੰਦੁਸਤਾਨੀ ਗਾਇਨ 'ਚ ਅੱਜ ਕ੍ਰਿਸ਼ਨਾ ਰਾਵ ਤੋਂ ਉਹ ਮੈਨੂੰ ਤਾਲ ਵਿੱਚ ਪੱਕਾ ਮਲੂਮ ਹੁੰਦਾ ਸੀ ਤੇ ਸਿਨੇਮੇ ਦੇ ਮਾਹਰ ਗਵੱਈਏ ਸਹਿਗਲ ਕੋਲੋਂ ਵੀ ਮਿੱਠਾ। ਉਸ ਦੀ ਮੀਂਡ ਤੇ ਗੂੰਜ ਕੇ. ਸੀ. ਡੇ ਨੂੰ ਵੀ ਪਰ੍ਹੇ ਸੁੱਟਦੀ ਸੀ ਤੇ ਤਾਨ ਨਾਰਾਇਣ ਰਾਓ ਨੂੰ ਮੌਤ ਪਾਉਂਦੀ ਸੀ। ਮੈਂ ਮੁੜ ਕੇ ਪਿਛਾਂਹ ਦੇਖਿਆ। ਉਸ ਦੀਆਂ ਗੱਲ੍ਹਾਂ ਦੀ ਲਾਲੀ ਪ੍ਰਸ਼ੰਸਾ ਦੀਆਂ ਚਾਹਵਾਨ ਅੱਖਾਂ ਵਾਂਗ ਕਿਸੇ ਵੱਲ ਵੇਖ ਰਹੀ ਸੀ। ਜੇ ਮੈਂ ਸੋਹਣੀ ਕੁੜੀ ਹੁੰਦਾ ਤਾਂ ਸਾਰੀ ਦੁਨੀਆਂ ਨੂੰ ਛੱਡ ਕੇ ਉਸ ਨਾਲ ਪਿਆਰ ਕਰਦਾ। ਜੇ ਮੈਂ ਅਮੀਰ ਹੁੰਦਾ। ਆਹ, ਮੈਂ ਅਮੀਰ ਨਹੀਂ ਸਾਂ। ਸਾਲਾਂ ਤੋਂ ਬੇਕਾਰ ਨੂੰ ਚਾਰ ਮਹੀਨੇ ਲਈ ਕਾਰ ਮਿਲੀ ਸੀ। ਪਿਛਲੇ ਘਾਪੇ ਹੀ ਨਹੀਂ ਸਨ ਮਿਲੇ। ਇਹਨਾਂ ਜਾਦੂਗਰ ਅੰਨ੍ਹਿਆਂ ਨੂੰ ਸੂਟ ਤੇ ਟਾਈ ਹੇਠੋਂ ਕਿਤੇ ਮੇਰੀ ਗਰੀਬੀ ਨਾ ਦਿਸ ਪਵੇ। ਉਸ ਦਾ ਗੀਤ ਮੁੱਕ ਚੁੱਕਾ ਸੀ। ਮੈਂ ਦਾਦ ਕੋਈ ਨਾ ਦਿੱਤੀ, ਸਗੋਂ ਪੁੱਛਿਆ ਕਿ ਅੰਬਾਲੇ ਦੀ ਟਿਕਟ ਕਿੰਨੇ ਦੀ ਆਉਂਦੀ ਹੈ? ਗਾਉਣ ਵਾਲੇ ਸੂਰਮੇ ਨੇ ਕਿਹਾ, "ਸਾਨੂੰ ਕੀ ਪਤਾ ਸਰਦਾਰ ਜੀ। ਕੀ ਤੁਸੀਂ ਕਦੇ ਅੰਬਾਲੇ ਨਹੀਂ ਗਏ?" "ਅਸੀਂ ਸੂਰਮੇ ਪੈਸੇ ਨਹੀਂ ਖ਼ਰਚਦੇ, ਵਿਦਆਊਟ ਚੜ੍ਹਦੇ ਹਾਂ ਤੇ ਰੇਲ ਵਾਲੇ ਸਾਡੇ ਉੱਤੇ ਤਰਸ ਖਾਂਦੇ ਹਨ।" "ਹੂੰ।" ਮੈਂ ਕਿਹਾ ਤੇ ਮੈਨੂੰ ਗੱਡੀ ਸਟੇਸ਼ਨ ਉੱਤੇ ਆਉਂਦੀ ਦਿਸੀ। ਮੈਂ ਡੰਗੋਰੀ ਛੱਡ ਕੇ ਕਿਹਾ, "ਸਿੱਧੇ ਰਸਤੇ ਛੇਤੀ-ਛੇਤੀ ਪਹੁੰਚੋ, ਮੈਂ ਨੱਸ ਕੇ ਟਿਕਟ ਲੈ ਲਵਾਂ।" ਗੱਡੀ ਸਟੇਸ਼ਨ ਉੱਤੇ ਖੜ੍ਹੀ ਸੀ। ਮੇਰੀ ਟਾਈ ਦੇ ਰੋਹਬ ਵਿੱਚ ਆ ਕੇ ਸਟੇਸ਼ਨ ਮਾਸਟਰ ਨੇ ਟਿਕਟ ਛੇਤੀ ਦੇ ਦਿੱਤੀ। ਗੱਡੀ ਚੱਲਣ ਵਾਲੀ ਸੀ। ਮੈਂ ਵਿੱਚ ਬੈਠ ਗਿਆ। ਠੀਕ ਉਸੇ ਵੇਲੇ ਮੈਨੂੰ ਸੂਰਮੇ ਚੇਤੇ ਆਏ। ਬੂਹਾ ਬੰਦ ਹੋ ਚੁੱਕਾ ਸੀ। ਉਹ ਜੰਗਲੇ ਨਾਲ ਖੜ੍ਹੇ ਸਨ। ਸਟੇਸ਼ਨ ਦਾ ਨੌਕਰ ਉਹਨਾਂ ਨੂੰ ਅੰਦਰ ਨਹੀਂ ਸੀ ਆਉਣ ਦਿੰਦਾ। ਨਾਲ ਦੇ ਡੱਬੇ ਵਿੱਚੋਂ ਲਮਕਦੇ ਸਿਪਾਹੀ ਨੂੰ ਮੈਂ ਉਹਨਾਂ ਵੱਲ ਇਸ਼ਾਰੇ ਨਾਲ ਧਕਾਇਆ। ਉਸ ਸਟੇਸ਼ਨ ਮਾਸਟਰ ਕੋਲ ਸਿਫ਼ਾਰਸ਼ ਕੀਤੀ, ਪਰ ਉਸ ਆਕੜ ਕੇ ਕਿਹਾ, "ਇਹ ਮੇਰਾ ਕੰਮ ਹੈ?" ਗੱਡੀ ਫੱਫ-ਫੱਫ ਕਰਕੇ ਤੁਰ ਪਈ। ਸ਼ੇਕਸਪੀਅਰ ਦੇ ਦੁਖਾਂਤਾਂ ਵਿੱਚ ਕੋਈ ਅਜਿਹਾ ਦਰਦਨਾਕ ਸੀਨ ਨਹੀਂ ਸੀ ਲੱਭਿਆ। ਦੋ ਅੰਨ੍ਹੇ ਜੰਗਲੇਦਾਰ ਬੂਹੇ ਨਾਲ ਮੌਤ ਵਰਗੀ ਨਿਰਾਸ਼ਾ ਵਿੱਚ ਬੱਗੇ, ਤੇ ਗੱਡੀ ਦੇ ਤੁਰਨ ਦੀ ਆਵਾਜ਼। "ਉਫ਼!" ਮੈਂ ਚੀਕ ਉੱਠਿਆ, "ਖੂਨ! ਖੂਨ!" "ਕਿਸ ਦਾ ਖੂਨ?" ਇੱਕ ਪੜ੍ਹੇ-ਲਿਖੇ ਜੈਂਟਲਮੈਨ ਨੇ ਆਪਣੀ ਸੀਟ ਤੋਂ ਮੇਰੇ ਵੱਲ ਘਬਰਾ ਕੇ ਆਉਂਦਿਆਂ ਪੁੱਛਿਆ। "ਆਸਾਂ ਦਾ।" ਮੈਂ ਸ਼ੁਦਾ ਦੇ ਜ਼ੋਰ ਵਿੱਚ ਮੱਥੇ ਉੱਤੇ ਹੱਥ ਮਾਰ ਕੇ ਪਿੱਟਿਆ। "ਕਿਸ ਦੀਆਂ ਆਸਾਂ ਦਾ?" "ਉਹਨਾਂ ਅੰਨ੍ਹਿਆਂ ਦੀਆਂ ਆਸਾਂ ਦਾ।" ਮੈਂ ਬਾਹਰ ਇਸ਼ਾਰਾ ਕਰਦਿਆਂ ਕਿਹਾ। "ਸੈਂਸੀਟਿਵ ਫੂਲ।" ਜਜ਼ਬਾਤੀ ਮੂਰਖ, ਉਸ ਆਖਿਆ ਤੇ ਇਹ ਕਹਿੰਦਾ-ਕਹਿੰਦਾ ਆਪਣੀ ਥਾਂ 'ਤੇ ਜਾ ਬੈਠਾ।